ਇੱਕ ਵਾਰ ਨਾ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ ਲਾਸਟ ਤੱਕ। ਆ
ਕਿਵੇਂ, ਕੀ ਹੋ ਗਿਆ?
ਕੁਛ ਨਹੀਂ ਜੀ, ਬਸ ਹਲਕਾ ਜਿਹਾ ਫੀਵਰ ਹੈ ਤੇ ਸਿਰ ਦਰਦ ਹੋਈ ਜਾਂਦਾ।
ਹਾਂ।
ਲਿਆਓ, ਮੈਂ ਦਬਾ ਦਿੰਨਾ।
ਨਹੀਂ ਨਹੀਂ, ਬਸ ਮੈਂ ਮੈਡੀਸਨ ਲੈ ਲਈ, ਆਪੇ ਠੀਕ ਹੋ ਜਾਊਗਾ। ਤੁਸੀਂ ਸੋ ਜਾਓ, ਕੋਈ ਗੱਲ ਨਹੀਂ, ਸੁਬਹ ਆਫਿਸ ਵੀ ਤਾਂ ਜਾਣਾ ਨਾ, ਲੇਟ ਹੋ ਜਾਓਗੇ।
ਚਲੋ ਠੀਕ ਆ, ਸੋ ਜਾਓ ਫਿਰ।
ਆ ਦੇਖਿਓ ਹੁਣ ਕਿੰਨੀ ਚਲਾਕੀ ਨਾਲ ਨਾ ਅਲਾਰਮ ਬੰਦ ਕਰਤਾ। ਇਹਨੂੰ ਕਹਿੰਦੇ ਪਿਆਰ।
ਓਹੋ, ਅੱਜ ਤਾਂ ਅਲਾਰਮ ਦਾ ਪਤਾ ਹੀ ਨਹੀਂ ਲੱਗਿਆ। ਅੱਜ ਤੇ ਪੱਕਾ ਆਫਿਸ ਤੋਂ ਲੇਟ ਹੋ ਜਾਣਗੇ।
ਹਾਂ, ਦੇਖਿਆ ਨਾ, ਇਹ ਹੁੰਦਾ ਸੱਚਾ ਹਮਸਫਰ ਜਿਹੜਾ ਜ਼ਿੰਦਗੀ ਭਰ ਸਾਥ ਦਿੰਦਾ ਆ। ਆ ਦੇਖਿਓ ਹੁਣ।
ਕਿਵੇਂ, ਠੀਕ ਹੋ ਹੁਣ ਤੁਸੀਂ?
ਮੈਂ ਤਾਂ ਠੀਕ ਹਾਂ, ਪਰ ਤੁਸੀਂ ਮੈਨੂੰ ਉਠਾਇਆ ਨਹੀਂ, ਆਪ ਹੀ ਸਾਰਾ ਕੰਮ ਕਰ ਲਿਆ।
ਯਾਰ, ਹਰ ਰੋਜ਼ ਤੁਸੀਂ ਹੀ ਤਾਂ ਕੰਮ ਕਰਦੇ ਹੋ, ਜੇ ਇੱਕ ਦਿਨ ਮੈਂ ਕਰ ਲੂੰਗਾ ਤਾਂ ਕੀ ਫਰਕ ਪੈ ਜਾਊਗਾ? ਨਾਲੇ ਰਾਤ ਤੁਹਾਡਾ ਅਲਾਰਮ ਨਾ ਮੈਂ ਹੀ ਬੰਦ ਕੀਤਾ ਸੀ, ਕਿਉਂਕਿ ਰਾਤ ਤੁਹਾਡੀ ਤਬੀਅਤ ਠੀਕ ਨਹੀਂ ਸੀਗੀ।
ਓਏ ਹੋਏ।
ਪਰ ਤੁਹਾਡਾ ਆਫਿਸ।
ਉਹ ਕੋਈ ਗੱਲ ਨਹੀਂ, ਆਫਿਸ ਮੈਂ ਫੋਨ ਕਰਕੇ ਕਹਿ ਤਾ ਕਿ ਘੰਟਾ ਲੇਟ ਆਊਂਗਾ।
ਦੇਖਿਆ, ਕਿਸਮਤ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ ਜਿਨ੍ਹਾਂ ਨੂੰ ਐਨੇ ਪਿਆਰ ਕਰਨ ਵਾਲਾ ਪਤੀ ਮਿਲਦਾ ਆ। ਕਿੰਨੇ ਲੋਕ ਸਹਿਮਤ ਨੇ ਫਿਰ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।